ਦੋਸਤੋ, ਤੁਹਾਨੂੰ ਪਤਾ ਕਿ ਇੱਕ ਫੋਟੋ ਖਿੱਚ ਲਈ ਜਾਂਦੀ ਹੈ ਅਤੇ ਇੱਕ ਫੋਟੋ ਸਪੈਸ਼ਲੀ ਖਾਸ ਤੌਰ ਤੇ ਖਿਚਵਾਈ ਜਾਂਦੀ ਆ, ਅਤੇ ਦੋਨਾਂ ਵਿੱਚ ਕਾਫੀ ਫਰਕ ਹੁੰਦਾ। ਇੱਕ ਪਾਸੇ ਇੱਕ ਡੀਸੀ ਹੁੰਦੀ ਹੈ, ਉਹ ਇੱਕ ਆਮ ਘਰ ਦੀ ਧੀ ਸਾਕਸ਼ੀ ਸਾਹਨੀ ਵਰਗੀ ਡੀਸੀ ਹੁੰਦੀ ਹੈ, ਜਿਹਦੀ ਸੁੱਧ ਬੁੱਧ ਭੁੱਲ ਜਾਂਦੀ ਹੈ ਆਪਣੇ ਇਲਾਕੇ ਦੇ ਲੋਕਾਂ ਨੂੰ ਮੁਸੀਬਤ ਵਿੱਚ ਵੇਖਦੇ। ਉਹਦੀਆਂ ਤਸਵੀਰਾਂ ਆਉਂਦੀਆਂ ਨੇ, ਉਹ ਖਿਚਵਾਉਂਦੀ ਨਹੀਂ, ਉਹਦੀ ਤਸਵੀਰ ਲੋਕ ਖਿੱਚਦੇ ਨੇ ਤਾਂ ਕਿ ਉਹ ਦੱਸ ਸਕਣ ਵੀ ਇਹ ਸਾਡੀ ਡੀਸੀ ਆ, ਇਹ ਸਾਡੀ ਬੱਚੀ ਆ, ਤੇ ਆਹ ਵੇਖੋ ਕਿ ਆਪਣੇ ਖਿੱਲਰੇ ਵਾਲਾਂ ਦੇ ਵਿੱਚ, ਆਪਣੀ ਭੁੱਲੀ ਹੋਈ ਸੁੱਧ ਬੁੱਧ ਦੇ ਵਿੱਚ ਸਾਡੇ ਲਈ ਕੰਮ ਕਰ ਰਹੀ ਆ। ਅਤੇ ਦੂਜੇ ਪਾਸੇ ਇੱਕ ਤਸਵੀਰ ਖਿਚਵਾਈ ਜਾਂਦੀ ਹੈ, ਖਿਚਵਾਈ ਜਾਂਦੀ ਆ ਉਹਨਾਂ ਮੈਡਮਾਂ ਵੱਲੋਂ, ਉਹਨਾਂ ਘੜਾਮ ਚੌਧਰਾਣੀਆਂ ਵੱਲੋਂ, ਜਿਨ੍ਹਾਂ ਕੋਲੇ ਪੂਰਾ ਸਮਾਂ ਹੁੰਦਾ ਮੇਕਅਪ ਕਰਕੇ ਆਉਣ ਦਾ, ਪੂਰਾ ਲੇਪਾ ਪੋਥੀ ਕਰਕੇ ਆਉਣ ਦਾ ਅਤੇ ਆ ਕੇ ਲੋਕਾਂ ਦੇ ਦਰਦ ਵਿੱਚ ਸ਼ਰੀਕ ਹੋਣ ਦਾ। ਭਲਾ ਕੋਈ ਇਹ ਦੱਸੋ ਕਿ ਜੇਕਰ ਤੁਹਾਡੇ ਕਿਸੇ ਆਪਣੇ ਦੇ ਘਰ ਵਿੱਚ ਮੌਤ ਹੋ ਜਾਵੇ ਤਾਂ ਤੁਸੀਂ ਕੀ ਉਹਦੇ ਜਾਣ ਤੋਂ ਪਹਿਲਾਂ ਮੇਕਅਪ ਕਰਕੇ ਜਾਂਦੇ ਹੋ ਕਿ ਤਿਆਰ ਹੋ ਕੇ ਜਾਂਦੇ ਹੋ? ਫਰਕ ਤਾਂ ਹੁੰਦਾ ਹੈ ਨਾ। ਪਰ ਨਹੀਂ, ਇਹ ਮੇਕਅਪ ਕਰਕੇ ਜਾਂਦੇ ਨੇ। ਇਹ ਕਿਸਾਨਾਂ ਦੇ ਕੋਲ ਵੀ ਮੇਕਅਪ ਕਰਕੇ ਹੀ ਆਉਂਦੇ ਨੇ। ਉਹ ਲੀਡਰ ਸਾਹਿਬਾਨ ਜਿਨ੍ਹਾਂ ਨੇ ਕੋਈ ਪਾਰਟੀ ਨਹੀਂ ਛੱਡੀ, ਜਿਨ੍ਹਾਂ ਨੂੰ ਸਿਰਫ ਚੌਧਰ ਚਾਹੀਦੀ ਹੈ, ਉਹ ਆਉਂਦੇ ਨੇ, 10 ਬੰਦੇ ਇਕੱਠੇ ਕਰਦੇ ਨੇ ਅਤੇ ਜਿਨ੍ਹਾਂ ਨੇ ਸਾਰੀ ਉਮਰ ਕਦੇ ਰੰਬਾ ਨਾ ਫੜਿਆ ਹੋਵੇ, ਉਹ ਲੋਕਾਂ ਨੂੰ ਦੱਸਦੇ ਨੇ ਕਿ ਕਹੀ ਕਿੱਦਾਂ ਫੜਨੀ ਹੈ, ਬੰਨ੍ਹ ਕਿੱਦਾਂ ਬੰਨ੍ਹਣਾ ਹੈ, ਨੱਕੇ ਕਿੱਦਾਂ ਲਾਉਣੇ ਨੇ। ਇੰਝ ਹੀ ਰੋਟੀ ਰੋਟੀ 'ਚ ਵੀ ਫਰਕ ਹੁੰਦਾ। ਇੱਕ ਰੋਟੀ ਖਾਂਦਿਆਂ ਦੀ ਤਸਵੀਰ ਆਉਂਦੀ ਹੈ ਉਹਨਾਂ ਨੌਜਵਾਨਾਂ ਦੀ, ਜਿਹੜੇ ਸਵੇਰ ਤੋਂ ਸ਼ਾਮ ਲੋਕਾਂ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ, ਅਤੇ ਉਹਨਾਂ ਦੀ ਪੰਗਤ ਵਿੱਚ ਪ੍ਰਸ਼ਾਦਾ ਛਕਦਿਆਂ ਦੀ ਤਸਵੀਰ ਆਉਂਦੀ ਹੈ ਕਿ ਪਹੀ ਤੇ ਬੈਠੇ ਪ੍ਰਸ਼ਾਦਾ ਛਕ ਰਹੇ ਨੇ, ਲਿਬੜੇ ਤਿਬੜੇ ਹੱਥਾਂ ਦੇ ਵਿੱਚ ਉਹਨਾਂ ਦੇ ਪ੍ਰਸ਼ਾਦੇ ਨੇ ਅਤੇ ਉਹ ਖਾ ਰਹੇ ਨੇ ਅਤੇ ਖਾਂਦਿਆਂ ਵੀ ਉਹਨਾਂ ਦਾ ਧਿਆਨ, ਤਸਵੀਰ ਦੱਸਦੀ ਹੈ ਕਿ ਉਹਨਾਂ ਲੋਕਾਂ ਦੇ ਵਿੱਚ ਹੀ ਆ ਜਿਨ੍ਹਾਂ ਤੱਕ ਉਹਨਾਂ ਨੇ ਬਾਅਦ ਦੇ ਵਿੱਚ ਪ੍ਰਸ਼ਾਦਾ ਪਹੁੰਚਾਉਣਾ ਹੈ, ਮਦਦ ਲੈ ਕੇ ਜਾਣੀ ਹੈ। ਅਤੇ ਇੱਕ ਪ੍ਰਸ਼ਾਦਾ ਖਾਣ ਦੀ ਕਵਾਇਦ ਕੀਤੀ ਜਾਂਦੀ ਹੈ, ਵਿਖਾਵਾ ਕੀਤਾ ਜਾਂਦਾ। ਉਹ ਸਿਕਿਉਰਿਟੀ ਵਿੱਚ ਆਉਂਦੇ ਨੇ, ਆਪਣੇ ਲਾਮ ਲਸ਼ਕਰ ਨਾਲ ਆਉਂਦੇ ਨੇ, ਸ਼ਾਹੀ ਆਪਣੇ ਲਸ਼ਕਰ ਦੇ ਨਾਲ ਆਉਂਦੇ ਨੇ ਤੇ ਲੋਕਾਂ ਦੇ ਕੰਮਕਾਜ ਰੋਕ ਕੇ ਇੱਕ ਪਲ ਦੇ ਲਈ ਬਹਿੰਦੇ ਨੇ, ਪ੍ਰਸ਼ਾਦਾ ਫੜਦੇ ਨੇ, ਪ੍ਰਸ਼ਾਦਾ ਖਾਂਦਿਆਂ ਦੀ ਫੋਟੋ ਖਿੱਚਦੇ ਨੇ ਅਤੇ ਫੋਟੋ ਖਿੱਚਦਿਆਂ ਪ੍ਰਸ਼ਾਦਾ ਵਾਪਸ ਦਿੰਦੇ ਨੇ। ਆਪਣੀ ਹੀ ਪਾਰਟੀ ਦੀ ਵਰਕਰ ਦੇ ਨਾਲ ਹੰਝੂ ਬਹਾਉਣ ਦਾ ਇੱਕ ਵਧੀਆ ਨਾਟਕ ਕਰਦੇ ਨੇ ਅਤੇ ਚਲੇ ਜਾਂਦੇ ਨੇ।
ਇਹ ਤੋਂ ਇਲਾਵਾ ਇੱਕ ਹੋਰ ਵੀ ਗੱਲ ਹੈ ਕਿ ਕਿਸਾਨਾਂ ਨਾਲ ਖੜਨ ਦੇ ਦਾਅਵੇ ਕਰਨੇ, ਹਿੱਕ ਠੋਕਣੀ ਕਿ ਮੈਂ ਕਿਸਾਨਾਂ ਲਈ ਕੁਝ ਵੀ ਕਰ ਜੂੰਗਾ, ਉਹ ਕਹਿਣਾ ਅਤੇ ਉਹ ਕਰਨ ਦੇ ਵਿੱਚ ਵੀ ਬੜਾ ਅੰਤਰ ਹੁੰਦਾ। ਹੁਣ ਮੈਂ ਗੱਲ ਕਰ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ। ਇਹ ਸਾਰੇ ਬਿਪਤਾ ਦੇ ਸਮੇਂ ਦੇ ਵਿੱਚ ਜਦੋਂ ਪੰਜਾਬ ਦਾ ਕਿਸਾਨ ਪਹਿਲਾਂ ਹੀ ਬਿਪਤਾ ਦੇ ਵਿੱਚ ਹੈ, ਉਹਦਾ ਲੱਕ ਟੁੱਟਿਆ ਪਿਆ, ਉਹਦੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ। ਬੇਸ਼ੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਹੜ੍ਹ ਦੇ ਵਿੱਚ ਕਹਿ ਲਓ ਵੀ ਹੜ੍ਹ ਪ੍ਰਭਾਵਿਤ ਐਲਾਨ ਦਿੱਤਾ ਗਿਆ ਹੈ, ਪਰ ਫਿਰ ਵੀ ਕੁਝ ਜ਼ਿਲ੍ਹਿਆਂ ਦੇ ਵਿੱਚ ਤਾਂ ਕਿਸਾਨ ਬਿਲਕੁਲ ਹੀ ਮਾਰੇ ਜਾ ਚੁੱਕੇ ਨੇ ਤੇ ਜਿਨ੍ਹਾਂ ਦੇ ਵਿੱਚ ਬਚੇ ਨੇ ਉਹਨਾਂ ਦੇ ਵਿੱਚ ਵੀ ਜੋ ਬਚੀ ਖੁਚੀ ਇੱਕ ਤੁਸੀਂ ਆਖ ਸਕਦੇ ਹੋ ਕਿ ਉਮੀਦ ਸੀ, ਉਹ ਵੀ ਹੁਣ ਸੈਂਟਰ ਸਰਕਾਰ ਵੱਲੋਂ ਖੋਹੀ ਜਾ ਰਹੀ ਹੈ। ਦੇਸ਼ ਭਰ ਦੇ ਵਿੱਚ ਕਪਾਹ ਦੀ ਜੋ ਕਾਸ਼ਤ ਹੈ ਉਹ ਪੰਜਾਬ, ਮਹਾਰਾਸ਼ਟਰ ਤੇ ਤੇਲੰਗਾਨਾ ਵਰਗੇ ਸੂਬਿਆਂ ਵਿੱਚ ਜ਼ਿਆਦਾ ਹੁੰਦੀ ਹੈ। ਜੇਕਰ ਵੇਖਿਆ ਜਾਏ ਤਾਂ ਪਿਛਲੇ 1-1.5 ਦਹਾਕੇ ਤੋਂ ਪੰਜਾਬ ਦੇ ਵਿੱਚ ਵੀ ਕਪਾਹ ਦੀ ਨਰਮੇ ਦੀ ਕਾਸ਼ਤ ਘਟੀ ਹੈ। ਕਦੇ ਕੁਦਰਤੀ ਬਿਪਤਾ ਕਹਿ ਲਓ, ਕਦੇ ਬੀਆਂ ਦੀ ਖਰਾਬੀ ਕਹਿ ਲਓ, ਕਦੇ ਸੁੰਡੀਆਂ ਦੇ ਹਮਲੇ ਕਹਿ ਲਓ, ਕਿਸਾਨ ਦਾ ਲੱਕ ਟੁੱਟਿਆ ਹੈ ਤੇ ਟੁੱਟਦਾ ਟੁੱਟਦਾ ਕੀ ਹੋਇਆ ਕਿ ਉਹ ਇਹ ਫਸਲ ਤੋਂ ਦੂਰ ਹੋ ਰਿਹਾ। ਹੁਣ ਇਹਦੇ ਨਾਲ ਇੱਕ ਨਵੀਂ ਚੀਜ਼ ਜੁੜ ਗਈ ਹੈ ਕਿ ਅਮਰੀਕਾ, ਜੋ ਕਿ ਮੋਦੀ ਸਰਕਾਰ ਦੀ ਬਾਂਹ ਮਰੋੜ ਰਿਹਾ ਹੈ ਕਿ ਖੇਤੀ ਦੇ ਵਿੱਚ ਉਹਨੂੰ ਵੜਨ ਦਿੱਤਾ ਜਾਏ, ਉਹਦੇ ਜੋ ਉਤਪਾਦ ਨੇ ਉਹਨਾਂ ਨੂੰ ਆਉਣ ਦਿੱਤਾ ਜਾਏ, ਇੰਡੀਆ ਵਿੱਚ ਉਹਨਾਂ ਦੀ ਟੈਕਸ ਫ੍ਰੀ ਖਰੀਦ ਹੋਵੇ, ਤਾਂ ਉਹਦੀ ਕਵਾਇਦ ਹੈ ਉਹ ਸਭ ਤੋਂ ਪਹਿਲਾਂ ਕਪਾਹ ਕਾਸ਼ਤਕਾਰਾਂ ਤੋਂ ਸ਼ੁਰੂ ਕਰਕੇ ਹੋ ਗਈ ਹੈ। ਅਮਰੀਕੀ ਕਹਿ ਲਓ ਜਾਂ ਵਿਦੇਸ਼ੀ ਜੋ ਕਪਾਹ ਹੈ ਉਹ ਤੇ ਹੁਣ ਤੱਕ 11% ਇੱਕ ਟੈਕਸ ਲੱਗਦਾ ਸੀ। ਉਹ ਟੈਕਸ ਜਿਹਦੇ ਨਾਲ ਉਹ ਕਪਾਹ ਮਹਿੰਗੀ ਹੁੰਦੀ ਸੀ, ਜੇਕਰ ਆਪਾਂ ਸੌਖੇ ਸ਼ਬਦਾਂ ਵਿੱਚ ਸਮਝੀਏ, ਅਤੇ ਉਹਦੇ ਕਰਕੇ ਜੋ ਦੇਸ਼ ਦੇ ਕਿਸਾਨਾਂ ਦੀ ਕਪਾਹ ਹੈ ਉਹਨੂੰ ਮੰਡੀ ਦੇ ਵਿੱਚ ਉਹਦਾ ਮੁਕਾਬਲਾ ਕਰਨ ਦਾ ਮੌਕਾ ਮਿਲਦਾ ਸੀ। ਪਰ ਮੋਦੀ ਸਰਕਾਰ ਨੇ ਟਰੰਪ ਦੀ ਮਰੋੜੀ ਹੋਈ ਬਾਂਹ ਤੋਂ ਬਾਅਦ ਹੌਲੀ-ਹੌਲੀ ਚੁੱਪ ਚਪੀਤੇ ਕਪਾਹ ਦੇ ਉੱਤੇ ਲਾਏ ਹੋਏ ਟੈਕਸ ਤੋਂ 31 ਦਸੰਬਰ ਤੱਕ ਛੋਟ ਦੇ ਦਿੱਤੀ ਹੈ। ਯਾਨੀ ਕਿ ਜਿਹੜੀ ਹੁਣ ਬਾਹਰਲੀ ਕਪਾਹ ਭਾਰਤ ਵਿੱਚ ਆਏਗੀ, ਉਹ ਭਾਰਤੀ ਕਿਸਾਨਾਂ ਦੀ, ਪੰਜਾਬੀ, ਮਹਾਰਾਸ਼ਟਰ, ਤੇਲੰਗਾਨਾ ਦੇ ਕਿਸਾਨਾਂ ਦੀ ਕਪਾਹ ਤੋਂ ਸਸਤੀ ਹੀ ਹੋਏਗੀ, ਕਿਉਂਕਿ ਉਹਨਾਂ ਦੀਆਂ ਸਰਕਾਰਾਂ ਆਪਣੇ ਕਿਸਾਨਾਂ ਨੂੰ ਪਹਿਲਾਂ ਹੀ ਇੰਨੀ ਸਬਸਿਡੀ ਦਿੰਦੀਆਂ ਨੇ ਤਾਂ ਕਿ ਉਹ ਜਦੋਂ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਆਪਣੇ ਉਤਪਾਦ ਲੈ ਕੇ ਜਾਣ ਤਾਂ ਉਹ ਮੁਕਾਬਲਾ ਕਰ ਸਕਣ। ਅਤੇ ਜੋ ਸਾਡੇ ਇੱਥੋਂ ਦੇ ਜੋ ਟੈਕਸਟਾਈਲ ਕੰਪਨੀਆਂ ਵਾਲੇ ਆ, ਉਹ ਵੀ ਚਾਹੁੰਦੇ ਨੇ ਕਿ ਉਹ ਕਪਾਹ ਉਹਨਾਂ ਨੂੰ ਮਿਲੇ, ਕਿਉਂਕਿ ਉਹਨੂੰ ਉਹ ਬਿਹਤਰ ਮੰਨਦੇ ਨੇ, ਉਹਨੂੰ ਉਹ ਮੰਨਦੇ ਨੇ ਕਿ ਉਹ ਹਰ ਪੱਖੋਂ ਵਧੀਆ ਹੈ ਅਤੇ ਉਸ ਨੂੰ ਖਰੀਦਣਾ ਚਾਹੁੰਦੇ ਨੇ। ਇਸ ਕਰਕੇ ਉਹ ਸਰਕਾਰ ਤੇ ਵੀ ਦਬਾਅ ਪਾਉਂਦੇ ਨੇ। ਪਰ ਕੋਈ ਵੀ ਸਰਕਾਰ ਤੇ ਕਦੇ ਇਹ ਦਬਾਅ ਨਹੀਂ ਪਾਉਂਦਾ ਕਿ ਜੋ ਭਾਰਤ ਦੀ ਜੋ ਕਪਾਹ ਹੈ, ਜੋ ਭਾਰਤ ਦਾ ਨਰਮਾ ਹੈ, ਉਹਨੂੰ ਕਿੱਦਾਂ ਬਿਹਤਰ ਬਣਾਇਆ ਜਾਵੇ। ਨਹੀਂ, ਇਹਦੇ ਲਈ ਕੋਈ ਨਹੀਂ ਕਰਦਾ। ਹੋਇਆ ਕੀ ਹੈ ਕਿ ਹੁਣ ਉਹ ਟੈਕਸ ਮੁਕਤ ਕਰਨ ਤੋਂ ਬਾਅਦ ਉਹ ਕਪਾਹ ਦੀ ਜੋ ਗੰਢ ਹੈ ਉਹ 50,000 ਰੁਪਏ ਤੱਕ ਆ ਜਾਏਗੀ, ਜੋ ਕਿ ਸ਼ਾਇਦ 356 ਕਿਲੋ ਦੀ ਗੰਢ ਮੰਨੀ ਜਾਂਦੀ ਹੈ।
ਤੇ ਹੁਣ ਜਦੋਂ ਕਪਾਹ ਦਾ ਸੀਜ਼ਨ ਆ ਰਿਹਾ ਹੈ, ਜਦੋਂ ਉਹਦੀ ਹੁਣ ਤੜਾਈ ਹੋਣ ਵਾਲੀ ਆ, ਤਾਂ ਇਸ ਮੌਕੇ ਟੈਕਸ ਫ੍ਰੀ ਹੋਣਾ ਕਪਾਹ ਦਾ, ਤਾਂ ਜਿਹੜਾ ਕਿਸਾਨ ਪਹਿਲਾਂ ਹੀ ਦੇਸ਼ ਦਾ ਮਰਿਆ ਹੋਇਆ, ਉਹਦੇ ਲਈ ਆਪਣਾ ਮੁਨਾਫਾ ਕੱਢਣਾ ਤਾਂ ਦੂਰ, ਆਪਣਾ ਖਰਚਾ ਕੱਢਣਾ ਵੀ ਇਸ ਕਪਾਹ ਦੇ ਨਾਲ ਮੁਸ਼ਕਲ ਹੋ ਜਾਏਗਾ, ਜਦੋਂ ਕਿ ਟੈਕਸਟਾਈਲ ਕੰਪਨੀ ਵਾਲਿਆਂ ਨੂੰ ਮੰਡੀ ਦੇ ਵਿੱਚ ਪਹਿਲਾਂ ਹੀ ਵਿਦੇਸ਼ੀ ਕਪਾਹ, ਜੋ ਕਿ ਵਧੀਆ ਮੰਨੀ ਜਾਂਦੀ ਹੈ, ਸਸਤੇ ਭਾਅ ਦੇ ਉੱਤੇ ਉਪਲਬਧ ਹੋਵੇਗੀ, ਤਾਂ ਉਹਨਾਂ ਦੀ ਕਪਾਹ ਨੂੰ ਖਰੀਦੇਗਾ ਕੌਣ? ਕੀ ਇਹ ਸੋਚਿਆ ਨਹੀਂ ਗਿਆ? ਸੋਚਿਆ ਤਾਂ ਗਿਆ ਹੈ, ਪਰ ਕਿਸਾਨ ਬਾਰੇ ਸਭ ਤੋਂ ਬਾਅਦ ਵਿੱਚ ਸੋਚਿਆ ਜਾਂਦਾ ਹੈ। ਸੋਚਿਆ ਗਿਆ ਹੈ, ਕਪਾਹ ਕਾਸ਼ਤਕਾਰਾਂ ਬਾਰੇ ਸੋਚਿਆ ਗਿਆ ਹੈ ਕਿ ਸਭ ਤੋਂ ਪਹਿਲਾਂ ਬਲੀ ਆਪਾਂ ਇਹਨਾਂ ਦੀ ਦਿੰਦੇ ਹਾਂ, ਤਾਂ ਕਿ ਮੋਦੀ ਖੁਸ਼ ਕਰ ਸਕਣ ਆਪਣੇ ਟਰੰਪ ਸਾਹਿਬ ਨੂੰ। ਗੱਲਾਂ ਵੱਡੀਆਂ, ਦਰਸ਼ਨ ਛੋਟੇ, ਭਾਵੇਂ ਪੰਜਾਬ ਦੀ ਸਰਕਾਰ ਕਹਿ ਲਈਏ ਅਤੇ ਭਾਵੇਂ ਦੇਸ਼ ਦੀ ਸਰਕਾਰ ਕਹਿ ਲਈਏ। ਅੱਜ ਕੋਈ ਗੱਲ ਨਹੀਂ ਹੈ ਵੀ ਮੈਂ ਤੁਹਾਨੂੰ ਇਹਦਾ ਹੱਲ ਦੱਸ ਸਕਾਂ, ਸਿਰਫ ਸਵਾਲ ਨੇ, ਸਿਰਫ ਸਵਾਲ ਨੇ, ਇਹਦਾ ਹੱਲ ਕੋਈ ਨਹੀਂ ਹੈ। ਸਮਝ ਨਹੀਂ ਆਉਂਦੀ ਕਿ ਕਿੱਦਾਂ ਕਹੀਏ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਕਿ ਭਾਈ ਅਸੀਂ ਬਚ ਸਕੀਏ। ਹਾਂ, ਪਰ ਇੱਕ ਚੀਜ਼ ਕਰ ਸਕਦੇ ਹਾਂ, ਸਾਨੂੰ ਇਕੱਠੇ ਹੋਣਾ ਪਏਗਾ, ਸਾਨੂੰ ਜਾਗਰੂਕ ਹੋਣਾ ਪਏਗਾ ਆਪਣੇ ਹੱਕਾਂ ਦੇ ਲਈ। ਜੇਕਰ ਟਰੰਪ ਵਰਗੇ ਸਾਡੇ ਪ੍ਰਧਾਨ ਮੰਤਰੀ ਦੀ ਬਾਂਹ ਮਰੋੜ ਸਕਦੇ ਨੇ ਸੱਤ ਸਮੁੰਦਰੋਂ ਪਾਰ ਰਹਿ ਕੇ, ਤਾਂ ਅਸੀਂ ਆਪਣੀਆਂ ਸਰਕਾਰਾਂ ਦੇ ਕੰਨ ਕਿਉਂ ਨਹੀਂ ਮਰੋੜ ਸਕਦੇ? ਜਦੋਂ ਇਸ ਦੇਸ਼ ਦੇ ਵਿੱਚ ਵਪਾਰੀਆਂ ਦਾ ਬਿਨਾਂ ਮੰਗਿਆਂ ਸਾਰਾ ਕਰਜ਼ ਮਾਫ ਕੀਤਾ ਜਾਂਦਾ, ਤਾਂ ਕਿਸਾਨ ਦਾ ਕਿਉਂ ਨਹੀਂ ਕੀਤਾ ਜਾਂਦਾ? ਜਦੋਂ ਰੂਸ ਤੋਂ ਆਪਣੇ ਮਿੱਤਰਾਂ ਨੂੰ ਤੇਲ ਖਰੀਦ ਕੇ ਦੇਣ ਦੇ ਲਈ ਮੋਦੀ ਸਾਹਿਬ ਅੜ ਸਕਦੇ ਨੇ, ਤਾਂ ਆਪਣੇ ਕਿਸਾਨਾਂ ਲਈ ਕਿਉਂ ਨਹੀਂ ਅੜ ਸਕਦੇ? ਕਿਉਂ ਤਾਂ ਆਪਣੇ ਕੋਲੇ ਰੱਖੀਏ ਨਾ, ਇਹ ਕਿਉਂ ਤਾਂ ਉਹਨਾਂ ਲੀਡਰਾਂ ਤੋਂ ਪੁੱਛੀਏ ਨਾ ਜਿਹੜੇ ਸਾਡੇ ਕੋਲ ਆਉਂਦੇ ਨੇ। ਅਤੇ ਜਿੰਨਾ ਸਮਾਂ ਉਹ ਕਿਉਂ ਦਾ ਜਵਾਬ ਨਹੀਂ ਦਿੰਦੇ ਅਤੇ ਅਸੀਂ ਸੰਤੁਸ਼ਟ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਵੋਟ ਦੇਣ ਲੱਗਿਆਂ ਵੀ ਕਹੀਏ ਵੀ ਭਾਈ ਕਿਉਂ, ਕਿਉਂ ਪਾਈਏ ਤੈਨੂੰ ਵੋਟ?